ਆ ਅੱਜ ਘਟਨਾ ਸੈਂਟ ਫਰਾਂਸਿਸ ਸਕੂਲ ਦੀ ਹੈ, ਜਿੱਥੇ ਆ ਵੇਖੋ ਸਿਕਿਉਰਿਟੀ ਗਾਰਡ ਦੇ ਉੱਤੇ ਗੇਟ ਡਿੱਗ ਪਿਆ ਹੈ। ਤਕਰੀਬਨ 20 ਤੋਂ 25 ਫੁੱਟ ਲੰਬਾ ਗੇਟ ਆ ਜਿਹੜਾ ਥੱਲੇ ਆ ਗਿਆ, ਸਿਕਿਉਰਿਟੀ ਗਾਰਡ ਥੱਲੇ ਆ ਗਿਆ। ਜੇ ਅੱਜ ਸਾਡੇ 10 12 ਬੱਚੇ ਥੱਲੇ ਆਏ ਹੁੰਦੇ ਤੇ ਇਹਨਾਂ ਦਾ ਜ਼ਿੰਮੇਵਾਰ ਕੌਣ ਸੀ? ਆਹ ਉਹਦਾ ਬਲੱਡ ਜੇ, ਉਹਨੂੰ ਗੱਡੀ ਦੇ ਉੱਤੇ ਲੱਦ ਕੇ ਹਸਪੀਟਲ ਦੇ ਵਿੱਚ ਲੈ ਗਏ ਆ। ਤੇ ਆਹ ਗੇਟ ਜੇ, ਆ 20 ਫੁੱਟ ਲੰਬਾਈ ਜੇ ਗੇਟ ਦੀ, 20 ਫੁੱਟ ਤੇ 25 ਫੁੱਟ ਲੰਬਾਈ ਜੇ ਜਿਹੜਾ ਆ ਗੇਟ ਥੱਲੇ ਡਿੱਗਾ ਵਾ। ਰੇਲਿੰਗ ਵਾਲਾ ਗੇਟ ਬਣਾਇਆ ਜੇ ਇਹਨਾਂ ਨੇ, ਐਸ ਰੇਲਿੰਗ ਦੇ ਵਿੱਚੋਂ ਇਹ ਨਿਕਲ ਗਿਆ ਜੇ। ਆ ਰੇਲਿੰਗ ਦੇ ਵਿੱਚੋਂ ਨਿਕਲ ਕੇ ਆ ਥੱਲੇ ਸਿਕਿਉਰਿਟੀ ਗਾਰਡ ਪਿੱਛੇ ਖੜਾ ਸੀ ਜਿਹਦੇ ਉੱਤੇ ਡਿੱਗਾ। ਇੱਥੋਂ ਬੱਚਿਆਂ ਨੂੰ ਜਦੋਂ ਛੁੱਟੀ ਹੁੰਦੀ ਹੈ ਤੇ ਬੱਚੇ ਇਸ ਸਾਈਡ ਥਾਣੀ ਆਉਂਦੇ ਆ ਥੱਲੇ, ਇਹਦੇ ਲਾਗੋਂ ਦੀ ਗੇਟ ਦੇ ਕ੍ਰਾਸ ਕਰਕੇ ਉਹ ਜਾਂਦੇ ਆ। ਆਹ ਹਾਲਤ ਆ ਸਾਡੇ ਸਕੂਲ ਦੀ। ਇਸ ਦੀ ਫੀਸ ਆਂਦੇ ਆ ਸਾਨੂੰ ਚਾਹੀਦੀ ਹੈਗੀ, ਲੱਖਾਂ ਰੁਪਈਏ ਚਾਹੀਦੇ ਆ ਇੰਨੇ ਇੰਨੇ। ਬਸ ਪੈਸੇ ਜਿਹੜੇ ਆ ਸਕੂਲ ਦੇ ਵਿੱਚ ਇਹਨਾਂ ਕੰਮਾਂ ਤੇ ਹੀ ਲੱਗਦੇ, ਹੋਰ ਕੰਮ ਇਹਨਾਂ ਨੂੰ ਕੋਈ ਨਹੀਂ ਜੋ ਹੈਗਾ ਇਹਨਾਂ ਇਮਾਰਤਾਂ ਤੋਂ ਬਿਨਾਂ।
ਖਬਰ ਤਰਨਤਾਰਨ ਤੋਂ ਹੈ, ਜਿੱਥੇ ਸਥਿਤ ਸੇਂਟ ਫਰਾਂਸੀਸੀ ਸਕੂਲ ਵਿਖੇ ਲੋਹੇ ਦਾ ਰੇਲਿੰਗ ਗੇਟ ਡਿੱਗਣ ਦੇ ਨਾਲ ਸਿਕਿਉਰਿਟੀ ਗਾਰਡ ਇਸ ਗੇਟ ਦੇ ਹੇਠਾਂ ਆਉਣ ਕਾਰਨ ਜ਼ਖਮੀ ਹੋ ਗਿਆ। ਦੱਸਿਆ ਜਾ ਰਿਹਾ ਹੈ ਕਿ ਛੁੱਟੀ ਦੇ ਸਮੇਂ ਬੱਚਿਆਂ ਨੂੰ ਲੈਣ ਆਏ ਮਾਪਿਆਂ ਨੇ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਵਾਇਰਲ ਕਰ ਦਿੱਤੀ ਹੈ ਤੇ ਸਕੂਲ ਮੈਨੇਜਮੈਂਟ ਤੇ ਵੀ ਸਵਾਲ ਖੜੇ ਕੀਤੇ ਨੇ। ਇਸ ਘਟਨਾ ਸੰਬੰਧੀ ਸਕੂਲ ਦੇ ਡਾਇਰੈਕਟਰ ਦਾ ਕਹਿਣਾ ਹੈ ਕਿ ਇਹ ਘਟਨਾ ਜਦੋਂ ਵਾਪਰੀ ਹੈ, ਅਚਾਨਕ ਹੀ ਬੱਸ ਦੀ ਫੇਟ ਵੱਜਣ ਦੇ ਨਾਲ ਗੇਟ ਡਿੱਗ ਪੈਂਦਾ ਹੈ ਤੇ ਜ਼ਖਮੀ ਹੋਏ ਸਿਕਿਉਰਿਟੀ ਗਾਰਡ ਨੂੰ ਤੁਰੰਤ ਹਸਪਤਾਲ ਲਿਜਾਇਆ ਗਿਆ, ਜਿੱਥੇ ਉਸ ਦਾ ਇਲਾਜ ਜਾਰੀ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਉਹ ਬਿਲਕੁਲ ਠੀਕ ਹੈ। ਹਾਲਾਂਕਿ ਇਸ ਘਟਨਾ ਦੇ ਲਈ ਉਹ ਮੁਆਫੀ ਵੀ ਮੰਗਦੇ ਨੇ। ਤਰਨਤਾਰਨ ਤੋਂ ਗਗਨਦੀਪ ਸੋਨੂ ਦੀ ਰਿਪੋਰਟ, ਡੇਲੀ ਨਿਊਜ਼ ਪੰਜਾਬੀ।
हाँ जी सर, क्या नाम है आपका?
मैं फादर मैथ्यू है, स्कूल का डायरेक्टर है।
सर, आप डायरेक्टर हो। कल एक इंसिडेंट हुआ यहाँ पर ना, स्कूल का गेट गिरा और बताया जा रहा है कि एक सिक्योरिटी गार्ड नीचे आ गया। कैसे हुआ इंसिडेंट और क्या कहना है आपका इस बारे में?
ਇਹ ਛੁੱਟੀ ਦਾ ਟਾਈਮ ਸੀਗਾ। ਛੁੱਟੀ ਕੇ ਟਾਈਮ ਆਪਣੇ ਸਕੂਲ ਬੱਸ ਸਾਰੇ ਅੰਦਰ ਆ ਜਾਂਦੇ। ਅੰਦਰ ਇਹ ਟਾਈਮ ਪਰ ਆ ਕੇ ਸਾਰੇ ਗੱਡੀ ਅੰਦਰ ਆ ਗਈ ਸੀਗਾ ਅਤੇ ਗੇਟ ਬੰਦ ਹੋ ਗਿਆ ਸੀਗਾ। ਫਿਰ ਇੱਕ ਗੱਡੀ ਲੇਟ ਆਇਆ ਇਹ, ਫਿਰ ਉਹਨਾਂ ਨੇ ਇੱਕਦਮ ਗੇਟ ਖੋਲ੍ਹਣ ਲੱਗਾ। ਉਸ ਸਮੇਂ ਇੱਕਦਮ ਉਹ ਜੋ ਲੇਟ ਆਇਆ ਗੱਡੀ ਉਹਦੇ ਵਿੱਚ ਗੇਟ ਦੇ ਵਿੱਚ ਵੱਜੇ, ਇਸੇ ਕਾਰਨ ਇਹ ਗੇਟ ਡਿੱਗੇ ਅਤੇ ਉਹਦਾ ਉਹ ਉਹਨਾਂ ਨੇ ਵੀ ਪੂਰਾ ਕੋਸ਼ਿਸ਼ ਕੀਤਾ। ਜੋ ਗੇਟ ਕੀਪਰ ਹੈ ਉਹ ਕੁਦਰਤੀ ਮਤਲਬ ਖੁਦਾ ਦਾ ਮਿਹਰਬਾਨੀ ਸੇ ਉਹ ਬਚ ਗਿਆ उसका, वो ठीक ठाक है। उसके परिवार मैं भी खुद उसके हॉस्पिटल लेके गया, वो अभी ठीक ठाक है।
कहाँ पर चोट लगी उसके?
उसका जब डिगा वो उसका सिर ਤੇ इधर साइड ਤੇ लगे चोट, चार टांके लगे, बस वो ठीक है।
सर, मानते हो कि इतना बड़ा स्कूल है, बच्चे भी गुजर रहे थे, अगर रब ना करता वो गेट बच्चों पर गिर जाता तो फिर क्या रिस्पॉन्सिबिलिटी है?
क्योंकि हमारा किसी ऐसी चीज़ों में हमारा कोई परमेश्वर ऊपर है सारा भरोसा, क्योंकि उसी साइड से हमने ਬੱਚੇ ਨਹੀਂ ਭੇਜਦੇ। बच्चे को जाने के लिए पेरेंट्स के साथ बच्चे को जाने के लिए दूसरा गेट है, छोटा गेट है, पेरेंट्स उधर के ये सिर्फ गड्डियों के लिए। जब गड्डी आज अंदर आ जाते, बच्चे सारे चले जाने के बाद फिर गड्डी उधर से बाहर ਕੱਢ ਦਿੰਦੇ।
ਕਿਤੇ ਨਾ ਕਿਤੇ ਸਰ ਮੰਨਿਆ ਜਾਂਦਾ ਕਿ ਜਿਹੜੀ ਅਣਗਹਿਲੀ ਹੈਗੀ ਆ ਥੋੜ੍ਹੀ ਬਹੁਤੀ ਸਕੂਲ।
ਨਹੀਂ, ਆਪਣੇ ਪੂਰੇ ਬੱਚਿਆਂ ਦਾ ਮਤਲਬ ਸੇਫਟੀ ਵੀ, ਮਤਲਬ ਪੜ੍ਹਾਈ ਦੀ ਪੂਰਾ ਕੋਸ਼ਿਸ਼ ਕਰਦੇ। हमने पूरा इसे लिए कोशिश में है, क्योंकि हर एक ਬੱਚੇ ਦਾ ਜ਼ਿੰਦਗੀ ਬਹੁਤ ਮੂଲ୍यਦਾਇਕ ਹੈ, ਤਾਂ ਅਸੀਂ ਵੀ ਇੱਕ ਇੱਕ ਬੱਚੇ ਦਾ ਖਿਆਲ ਰੱਖਦੇ। ਪਰ ਕਭੀ ਕਈ ਵਾਰ ਇਸ ਤਰ੍ਹਾਂ ਕੁਦਰਤੀ ਕਈ ਵਾਰ ਗਲਤੀ ਹੋ ਜਾਂਦੀ, ਫਿਰ ਉਹਦੇ ਲਈ ਮੈਂ ਆਪਣੇ ਗਲਤੀ ਵੀ ਮੰਨਦਾ। ਅਗਰ ਕੋਈ ਗਲਤੀ ਹੋ ਗਿਆ ਤਾਂ उसके लिए भी मैं सभी से माफ़ी भी मांगता।